ਪ੍ਰੀਤ ਜੀ, ਪਿੰਡ ਪਾਲੀ ਵਾਲਾ, ਜ਼ਿਲ੍ਹਾ ਸੂਰਤਗੜ੍ਹ। ਮੈਨੂੰ ਨਾ ਜੀ ਦੋ ਸਾਲ ਪਹਿਲਾਂ ਦਮੇ ਦੀ ਸ਼ਿਕਾਇਤ ਹੋ ਗਈ ਸੀ, ਜਿਹਦੇ ਕਰਕੇ ਸਰੀਰ 'ਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਸੀ, ਚੱਲਣ ਫਿਰਨ 'ਚ ਹੋ ਰਹੀ ਸੀ, ਕੋਈ ਕੰਮ ਨਹੀਂ ਕਰ ਸਕਦਾ ਸੀ ਜੀ। ਇਹਦੇ ਖਾਤਰ ਮੈਂ ਬਹੁਤ ਦਵਾਈਆਂ ਲਈਆਂ, ਅੰਗਰੇਜ਼ੀ ਦਵਾਈਆਂ ਵੀ ਲਈਆਂ ਅਤੇ ਕੁਛ ਦੇਰ ਫਾਇਦਾ ਹੁੰਦਾ ਸੀਗਾ, ਫਿਰ ਬਿਮਾਰੀ ਫਿਰ ਉੱਦਾਂ ਦੀ ਉੱਦਾਂ ਹੋ ਜਾਂਦੀ ਸੀ। ਫਿਰ ਇੱਕ ਦਿਨ ਮੈਂ YouTube ਚਲਾ ਰਿਹਾ ਸੀਗਾ, ਉੱਥੇ ਡਾਕਟਰ ਸ਼ਾਰਦਾ ਆਯੁਰਵੇਦਾ ਦੀ ਵੀਡੀਓ ਆ ਰਹੀ ਸੀ। ਉੱਥੋਂ ਵੀਡੀਓ ਦੇਖ ਕੇ ਫਿਰ ਆਪ Ganganagar ਇੱਥੇ ਕਲੀਨਿਕ 'ਚ ਆਏ, ਉਹਨਾਂ ਨਾਲ ਮਿਲੇ, ਉਹਨਾਂ ਨੇ ਦਵਾਈ ਦਿੱਤੀ। ਮਹੀਨਾ ਦਵਾਈ ਖਾਧੀ, ਮਹੀਨੇ 'ਚ ਜੀ ਫਾਇਦਾ ਹੋਇਆ। ਫਿਰ ਅਸੀਂ ਦਵਾਈ ਛੇ ਮਹੀਨੇ ਹੋਰ ਖਾਧੀ ਜੀ, ਦਵਾਈ ਹੁਣ ਛੁੱਟ ਗਈ ਹੈ, ਬਿਮਾਰੀ ਜਮਾਂ ਜੀ ਦਮਾ ਸਹੀ ਹੈ। ਹੁਣ ਮੇਰੀ ਦਵਾਈ ਜੀ ਜਮਾਂ ਛੁੱਟ ਗਈ ਹੈ। ਹੁਣ ਮੈਂ ਕੋਈ ਵੀ ਹੈਵੀ ਕੰਮ ਮੈਂ ਕਰਨਾ ਹੈ, ਕੋਈ ਭੱਜ ਦੌੜ ਵਾਲਾ ਜਾਂ ਕੋਈ ਵੇਟ ਵਗੈਰਾ ਕੁਛ ਵੀ, ਉਹ ਸਾਰੇ ਕਰ ਲੈਂਦਾ, ਮੈਨੂੰ ਕੋਈ ਦਿੱਕਤ ਨਹੀਂ। ਹੁਣ ਸਾਹ ਮੇਰਾ ਜਮਾਂ ਸਹੀ ਹੈ। ਹੋਰ ਵੀ ਕਿਸੇ ਵੀਰ ਭਰਾ ਨੂੰ ਕੋਈ ਦਮੇ ਦੀ ਕੋਈ ਜਾਂ ਇੱਦਾਂ ਦੀ ਕੋਈ ਦਿੱਕਤ ਹੋਵੇ ਤਾਂ ਆਓ ਮਿਲੋ, ਡਾਕਟਰ ਸਾਹਿਬ ਨੂੰ ਮਿਲੋ। ਬਹੁਤ ਵਧੀਆ ਦਵਾਈ ਹੈ ਜੀ, ਕੋਈ ਸਾਈਡ ਇਫੈਕਟ ਨਹੀਂ, ਆਯੁਰਵੈਦਿਕ ਦਵਾਈ ਹੈ। ਧੰਨਵਾਦ ਜੀ ਡਾਕਟਰ ਸ਼ਾਰਦਾ ਜੀ।